ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬੀਓ, ਸਾਵਧਾਨ ਹੋ ਜਾਓ, ਖਾਸ ਕਰਕੇ ਆਪਣੇ ਬੱਚਿਆਂ ਦਾ ਧਿਆਨ ਰੱਖੋ, ਕਿਉਂਕਿ ਸਰਦੀਆਂ ਦੀ ਸ਼ੁਰੂਆਤ ਹੋਣ ਲੱਗੀ ਹੈ ਔਰ ਬੱਚੇ ਨੇ ਜਿਹੜੇ ਖੰਘ ਤੇ ਜ਼ੁਕਾਮ ਇਹੋ ਜਿਹੀਆਂ ਬਿਮਾਰੀਆਂ ਦਾ ਜ਼ਰੂਰ ਸ਼ਿਕਾਰ ਹੁੰਦੇ ਨੇ, ਵਾਇਰਲ ਦਾ ਸ਼ਿਕਾਰ ਹੁੰਦੇ ਨੇ। ਤਾਂ ਦੱਸ ਦਈਏ ਕਿ ਹੁਣ ਸਾਵਧਾਨ ਹੋਣ ਦੀ ਲੋੜ ਹੈ, ਜਿੱਥੇ ਕਫ ਸਿਰਪ ਦੇ ਨਾਲ 112 ਸੈਂਪਲ ਨੇ ਜਿਹੜੇ ਦਵਾਈਆਂ ਦੇ ਫੇਲ ਹੋਏ ਨੇ, ਕਿਉਂਕਿ ਜਦੋਂ ਅਸੀਂ ਬੱਚੇ ਨੂੰ ਖੰਘ ਹੁੰਦੀ ਹੈ, ਜ਼ੁਕਾਮ ਹੁੰਦਾ ਹੈ, ਡਾਕਟਰ ਦੇ ਕੋਲ ਜਾਂਦੇ ਹਾਂ ਤੇ ਡਾਕਟਰਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਕਫ ਸਿਰਪ ਹੈ ਜਿਹੜਾ ਬੰਦ ਹੋ ਗਿਆ, ਯਾਨੀ ਕਿ ਮਾਰਕੀਟ ਦੇ ਵਿੱਚ ਦਵਾਈ ਬੱਚਿਆਂ ਦੀ ਨਹੀਂ ਮਿਲਦੀ। ਸੋ ਇਹ ਖਬਰ ਸੁਣਨ ਤੋਂ ਬਾਅਦ ਜਿੱਥੇ ਮਾਪੇ ਬੇਹੱਦ ਪਰੇਸ਼ਾਨ ਹੋਏ ਸੀ, ਉਸ ਤੋਂ ਬਾਅਦ ਤੁਹਾਨੂੰ ਜ਼ਰੂਰ ਦੱਸ ਦਈਏ ਕਿ 112 ਦਵਾਈਆਂ ਦੇ ਸੈਂਪਲ ਨੇ ਜਿਹੜੇ ਉਹ ਵੀ ਫੇਲ ਹੋਏ ਨੇ, ਤਾਂ ਬੇਹੱਦ ਚਿੰਤਾ ਦਾ ਵਿਸ਼ਾ ਜ਼ਰੂਰ ਬਣਿਆ ਹੋਇਆ ਹੈ। ਤਾਂ ਦੱਸ ਦਈਏ ਕਿ ਹਿਮਾਚਲ ਦੀਆਂ ਪੰਜ ਅਜਿਹੀਆਂ ਕੰਪਨੀਆਂ ਨੇ ਜਿੱਥੇ ਦਵਾਈਆਂ ਤਿਆਰ ਹੁੰਦੀਆਂ ਨੇ ਤੇ ਉਹਨਾਂ ਕੰਪਨੀਆਂ ਦੇ ਵਿੱਚੋਂ ਦੋ ਕੰਪਨੀਆਂ ਦੇ ਸੈਂਪਲ ਨੇ ਜਿਹੜੇ ਉਹ ਫੇਲ ਹੋ ਚੁੱਕੇ ਨੇ। ਤਾਂ ਦੱਸ ਦਈਏ ਕਿ 112 ਦਵਾਈਆਂ ਦੇ ਸੈਂਪਲ ਫੇਲ ਹੋ ਚੁੱਕੇ ਨੇ ਔਰ ਕੈਂਸਰ ਅਤੇ ਬੀਪੀ ਦੀਆਂ ਖਾਸ ਕਰਕੇ ਦਵਾਈਆਂ, ਜਿਨ੍ਹਾਂ ਦੀ ਜਦੋਂ ਜਾਂਚ ਕੀਤੀ ਗਈ ਤੇ ਪਤਾ ਲੱਗਿਆ ਉਹਨਾਂ ਦੇ ਵਿੱਚ ਨਸ਼ੀਲਾ ਲਿਕੁਇਡ ਜਿਹੜਾ ਜ਼ਰੂਰ ਮਿਲਾਇਆ ਜਾਂਦਾ ਸੀ, ਤਾਂ ਜਿਸ ਤੋਂ ਬਾਅਦ ਉਹ ਵੀ ਹੁਣ ਬੈਨ ਹੋ ਗਿਆ। ਸੋ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਹੈ। ਮਾਰਕੀਟ ਦੇ ਵਿੱਚ ਜਿੰਨੇ ਵੀ ਇਹ ਸੈਂਪਲ ਵੇਚਣ ਦੇ ਲਈ ਡਿਲੀਵਰ ਹੋਏ ਸੀ, ਉਹਨਾਂ ਨੂੰ ਹਟਾਉਣ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਸੋ ਇਸ ਤੋਂ ਪਹਿਲਾਂ ਤੁਹਾਨੂੰ ਜ਼ਿਕਰ ਕਰ ਦਿੰਨੇ ਆ ਕਿ ਪਹਿਲਾਂ ਵੀ ਮੱਧ ਪ੍ਰਦੇਸ਼ ਦੇ ਵਿੱਚ 20 ਬੱਚਿਆਂ ਦੀ ਮੌਤ ਹੋ ਗਈ ਸੀ, ਕਿਉਂਕਿ ਜਿਹੜੀ ਦਵਾਈ ਉਹਨਾਂ ਨੂੰ ਦਿੱਤੀ ਗਈ ਸੀ ਉਸ ਦੇ ਵਿੱਚ ਇੱਕ ਲਿਮਿਟ ਤੋਂ ਜ਼ਿਆਦਾ ਨਸ਼ੀਲਾ ਪਦਾਰਥ ਮਿਲਿਆ ਹੋਇਆ ਸੀ, ਜਿਸ ਦੇ ਕਾਰਨ ਬੱਚੇ ਨੇ ਜਿਹੜੇ ਆਪਣੀ ਜਾਨ ਗਵਾ ਬੈਠਦੇ ਨੇ। ਸੋ ਰਾਜਸਥਾਨ ਤੋਂ ਵੀ ਮੰਦਭਾਗੀ ਖਬਰ ਸੁਣਨ ਨੂੰ ਮਿਲੀ ਸੀ ਕਿ ਦਵਾਈਆਂ ਦੇ ਸੈਂਪਲਾਂ ਦੀ ਸਹੀ ਟੈਸਟਿੰਗ ਨਾ ਹੋਣ ਦੇ ਕਾਰਨ ਬੱਚੇ ਨੇ ਜਿਹੜੇ ਆਪਣੀ ਜਾਨ ਗੁਆ ਬੈਠਦੇ ਨੇ। ਸੋ ਬੇਹੱਦ ਮਾਪਿਆਂ ਤੋਂ ਰੋ ਰੋ ਕੇ ਬੁਰਾ ਹਾਲ ਸੀ, ਜਿਸ ਤੋਂ ਬਾਅਦ ਲਗਾਤਾਰ ਟੀਮ ਬਣਾਈ ਗਈ ਹੈ, ਗਠਨ ਕੀਤਾ ਗਿਆ ਹੈ ਔਰ ਜਾਂਚ ਲਗਾਤਾਰ ਜਾਰੀ ਹੈ। ਸੋ ਹਿਮਾਚਲ ਪ੍ਰਦੇਸ਼, ਜਿੱਥੇ ਸਭ ਤੋਂ ਜ਼ਿਆਦਾ ਦਵਾਈਆਂ ਦੀ ਮੈਨੂਫੈਕਚਰਿੰਗ ਹੁੰਦੀ ਹੈ, ਉਥੋਂ ਦਵਾਈਆਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਵੀ ਡਿਲੀਵਰ ਹੁੰਦੀਆਂ ਨੇ। ਸੋ ਜਦੋਂ ਉਹਨਾਂ ਦੀ ਚੈਕਿੰਗ ਕੀਤੀ ਗਈ ਤਾਂ ਹਿਮਾਚਲ ਪ੍ਰਦੇਸ਼ ਦੇ ਪੰਜ ਕੰਪਨੀਆਂ ਦੇ ਵਿੱਚੋਂ ਦੋ ਕੰਪਨੀਆਂ ਦੇ ਸੈਂਪਲ ਨੇ ਜਿਹੜੇ ਉਹ ਫੇਲ ਹੋ ਚੁੱਕੇ ਨੇ। ਅਹਿਮ ਜਾਣਕਾਰੀ ਤੁਹਾਨੂੰ ਦੇ ਦਿੰਨੇ ਆ। ਸਭ ਤੋਂ ਪਹਿਲਾਂ ਤੇ ਸਭ ਤੋਂ ਖਾਸ ਗੱਲ ਇਹ ਹੈ ਕਿ ਸਰਦੀਆਂ ਦਾ ਮੌਸਮ ਆਉਣ ਵਾਲਾ ਹੈ। ਤਿੰਨ ਕਫ ਸਿਰਪ ਸਣੇ 112 ਦਵਾਈਆਂ ਦੇ ਸੈਂਪਲ ਫੇਲ ਹੋਏ ਨੇ। ਸੋ ਬਿਲਕੁਲ ਤਿੰਨ ਕਫ ਸਿਰਪ ਪਹਿਲਾਂ ਤਾਂ ਬੈਨ ਹੋਏ ਸੀ, ਹੁਣ 112 ਦਵਾਈਆਂ ਦੇ ਸੈਂਪਲ ਵੀ ਫੇਲ ਹੋ ਚੁੱਕੇ ਨੇ। ਹਿਮਾਚਲ, ਗੁਜਰਾਤ ਤੇ ਉੱਤਰਾਖੰਡ ਸਣੇ 14 ਸੂਬਿਆਂ ਦੇ ਵਿੱਚ ਇਹ ਸੈਂਪਲ ਫੇਲ ਹੋਏ ਨੇ। ਜਾਂਚ 'ਚ ਘਟੀਆ ਕੁਆਲਿਟੀ ਦੀਆਂ ਇਹ ਦਵਾਈਆਂ ਨਿਕਲੀਆਂ ਨੇ। ਸੋ ਜਿਸ ਤੋਂ ਬਾਅਦ ਬੇਹੱਦ ਚਿੰਤਾ ਦਾ ਵਿਸ਼ਾ ਬਣਿਆ। ਕੇਂਦਰੀ ਡਰੱਗਸ ਪ੍ਰਯੋਗਸ਼ਾਲਾ 'ਚ 52 ਨਮੂਨੇ ਫੇਲ ਹੋ ਚੁੱਕੇ ਨੇ। ਸੂਬਾ ਪੱਧਰੀ ਟੈਸਟ 'ਚ 60 ਦਵਾਈਆਂ ਘਟੀਆ ਪਾਈਆਂ ਗਈਆਂ ਨੇ, ਜਿਸ ਤੋਂ ਬਾਅਦ ਬੇਹੱਦ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਸੋ ਕੈਂਸਰ, ਬੀਪੀ ਤੇ ਸ਼ੂਗਰ ਦੀਆਂ ਦਵਾਈਆਂ ਦੇ ਸੈਂਪਲ ਵੀ ਫੇਲ ਹੋ ਚੁੱਕੇ ਨੇ। ਸਭ ਤੋਂ ਵੱਧ ਹਿਮਾਚਲ ਦੇ ਵਿੱਚ ਇਹ ਦਵਾਈਆਂ ਬਣਾਈਆਂ ਜਾਂਦੀਆਂ ਨੇ ਔਰ ਦਵਾਈਆਂ ਨੂੰ ਬਾਜ਼ਾਰ ਚੋਂ ਹਟਾਉਣ ਦੀ ਕਾਰਵਾਈ ਹੁਣ ਸ਼ੁਰੂ ਕਰ ਦਿੱਤੀ ਗਈ ਹੈ।